ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਤੁਹਾਨੂੰ ਆਪਣੇ ਘਰ ਦੇ ਬਗੀਚੇ ਵਿੱਚ ਲਗਾਈਆਂ ਹੋਈਆਂ ਬੇਲਾਂ ਬਾਰੇ ਜਾਣਕਾਰੀ ਦੇ ਰਹੇ ਹਾਂਗੇ। ਜਿੱਦਾਂ ਕਿ ਹੁਣ ਗਰਮੀ ਦਾ ਮੌਸਮ ਚੱਲ ਰਿਹਾ ਹੈਗਾ, ਗਰਮੀ ਦੇ ਵਿੱਚ ਤਾਪਮਾਨ ਦੇ ਵਿੱਚ ਵਾਧਾ ਆਇਆ ਹੈਗਾ, ਘੱਟੋ ਘੱਟ ਬਿਆਲੀ ਤਰਤਾਲੀ ਡਿਗਰੀ ਤਾਪਮਾਨ ਹੋ ਜਾਂਦਾ ਹੈਗਾ ਹੁਣ, ਅਤੇ ਆਪਾਂ ਨੂੰ ਬੇਲਾਂ ਦਾ ਪੂਰਾ ਧਿਆਨ ਰੱਖਣਾ ਪੈਣਾ। ਅਤੇ ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਪੱਤੇ ਕਿੱਦਾਂ ਮੁਰਝਾਏ ਹੋਏ ਨੇਗੇ, ਬਿਲਕੁਲ ਇੱਕ ਤਰ੍ਹਾਂ ਇੱਦਾਂ ਲੱਗ ਰਿਹਾ ਕਈ ਪੱਤੇ ਜਿੱਦਾਂ ਮੱਚ ਚੁੱਕੇ ਹੁੰਦੇ ਨੇਗੇ। ਹੁਣ ਆਪਾਂ ਨੂੰ ਬੇਲਾਂ ਦਾ ਜ਼ਿਆਦਾ ਧਿਆਨ ਰੱਖਣਾ ਪੈਣਾ ਹੈਗਾ, ਕਿਉਂਕਿ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੋ ਚੁੱਕਿਆ ਹੈਗਾ, ਲੂਆਂ ਗਰਮ ਚੱਲਦੀਆਂ ਨੇਗੀਆਂ। ਜਿੱਦਾਂ ਕਿ ਹੁਣ ਆਪਾਂ ਨੇ ਇੱਕ ਤਾਂ ਪਾਣੀ ਜ਼ਿਆਦਾ ਤੋਂ ਜ਼ਿਆਦਾ ਰੱਖਣਾ ਹੈਗਾ, ਡੇਲੀ ਪਾਣੀ ਲਗਾਓ ਅਤੇ ਸਵੇਰੇ ਸ਼ਾਮ ਬੇਲਾਂ ਦੇ ਉੱਤੇ ਪਾਣੀ ਦਾ ਛਿੜਕਾਓ ਕਰੋ। ਇਸ ਦੇ ਨਾਲ ਬੇਲਾਂ ਨੂੰ ਠੰਡਕ ਪਹੁੰਚੇਗੀ ਅਤੇ ਪੱਤੇ ਵਗੈਰਾ ਸਹੀ ਰਹਿਣਗੇ ਅਤੇ ਬੇਲਾਂ ਨੂੰ ਨੁਕਸਾਨ ਨਹੀਂ ਪਹੁੰਚੇਗਾ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਆਪਣੀਆਂ ਬੇਲਾਂ 'ਤੇ ਫਲ ਵੀ ਬਹੁਤ ਵਧੀਆ ਲੱਗਿਆ ਹੋਏਗਾ। ਅੱਜ ਫਿਰ ਆਪਾਂ ਨੇ ਇਹਨਾਂ ਤੋਂ ਦੁਬਾਰਾ ਕੱਦੂ ਤੋੜੇ ਨੇਗੇ ਅਤੇ ਬੇਲਾਂ ਹਾਲੇ ਤੱਕ ਬਹੁਤ ਵਧੀਆ ਚੱਲੀਆਂ ਹੋਈਆਂ ਨੇਗੀਆਂ, ਪਰ ਗਰਮੀ ਦੇ ਵਿੱਚ ਵਾਧਾ ਆਉਣ ਕਰਕੇ ਬਹੁਤ ਜ਼ਿਆਦਾ ਪ੍ਰਭਾਵ ਪੈ ਰਿਹਾ ਹੈਗਾ ਇਹਨਾਂ 'ਤੇ ਹੁਣ, ਕਿਉਂਕਿ ਕਈ ਵਾਰ ਨਾ ਹੁਣ ਪਾਣੀ ਦੇ ਵਿੱਚ ਕਟੌਤੀ ਹੋ ਜੇ ਜੇ ਤਾਂ ਬੇਲਾਂ ਨੂੰ ਨੁਕਸਾਨ ਹੋ ਸਕਦਾ ਹੈਗਾ।
ਹੈਗੀ ਆ ਉਹ ਇੱਧਰ ਹੀ ਆ ਦੇਖ ਬੈਠਾ।
ਹੁਣ ਆਪਾਂ ਨੂੰ ਇਸ ਟਾਈਮ ਬੇਲਾਂ ਦੇ ਉੱਤੇ ਹੀ ਧਿਆਨ ਰੱਖਣਾ ਪੈਣਾ ਵੀ ਪਾਣੀ ਦੇ ਪੂਰਾ ਧਿਆਨ ਰੱਖ ਕੇ ਜ਼ਿਆਦਾਤਰ ਪਾਣੀ ਲਗਾਉਣਾ ਪੈਣਾ ਇਹਨਾਂ ਨੂੰ, ਅਤੇ ਪਾਣੀ ਦਾ ਦੋ ਟਾਈਮ ਛਿੜਕਾਅ ਕਰਨਾ ਪੈਣਾ, ਜਾਂ ਸਵੇਰੇ ਜਾਂ ਸ਼ਾਮੀ।
ਛੋਟੀ ਤਾਂ ਨਹੀਂ ਜ਼ਿਆਦਾ ਯਾਰ। ਆ ਤੋੜੇ ਦੇਣਾ।
ਅਤੇ ਧੁੱਪ ਦੇ ਵਿੱਚ ਕਦੇ ਵੀ ਪਾਣੀ ਨਹੀਂ ਲਗਾਉਣਾ ਹੈਗਾ, ਸਵੇਰੇ ਪਾਣੀ ਲਗਾਓ ਜਾਂ ਸ਼ਾਮੀ ਪਾਣੀ ਲਗਾਓ। ਇਸ ਦੇ ਨਾਲ ਬੇਲਾਂ ਨੂੰ ਵਧੀਆ ਅਸਰ ਹੁੰਦਾ ਹੈਗਾ ਅਤੇ ਠੰਡਕ ਪਹੁੰਚਦੀ ਹੈਗੀ। ਜਿੱਦਾਂ ਕਿ ਹੁਣ ਜ਼ਿਆਦਾ ਧੁੱਪ ਕਾਰਨ ਪੱਤੇ ਜਾਂ ਬੇਲਾਂ ਜਲਣ ਦਾ ਵੀ ਜਲ ਵੀ ਸਕਦੀਆਂ ਨੇਗੀਆਂ। ਜਿੱਦਾਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਆਪਾਂ ਨੇ ਅੱਜ ਤੋਰੀਆਂ ਵੀ ਤੋੜੀਆਂ ਨੇਗੀਆਂ, ਪਰ ਗਰਮੀ ਦੇ ਕਾਰਨ ਇਹਨਾਂ ਨੂੰ ਵੀ ਨੁਕਸਾਨ ਪਹੁੰਚ ਗਿਆ। ਆਪਾਂ ਨੇ ਕੱਲ੍ਹ ਪਾਣੀ ਲਗਾਇਆ ਸੀਗਾ ਅਤੇ ਸਿਰਫ ਇੱਕ ਦਿਨ ਪਾਣੀ ਨਹੀਂ ਲਗਾਇਆ ਗਿਆ, ਉਸ ਦੇ ਨਾਲ ਵੀ ਇਹਨਾਂ ਨੂੰ ਨੁਕਸਾਨ ਪਹੁੰਚ ਗਿਆ, ਕਿਉਂਕਿ ਇੱਕ ਤਾਂ ਗਰਮ ਹਵਾਵਾਂ ਬਹੁਤ ਜ਼ਿਆਦਾ ਚੱਲਦੀਆਂ ਨੇਗੀਆਂ, ਲੂਆਂ ਚੱਲਦੀਆਂ ਨੇਗੀਆਂ, ਇਸ ਦੇ ਨਾਲ ਵੇਲਾਂ ਦੇ ਉੱਤੇ ਬਹੁਤ ਬੁਰਾ ਅਸਰ ਹੋਇਆ ਹੈਗਾ ਅਤੇ ਆਪਾਂ ਨੂੰ ਵੱਧ ਤੋਂ ਵੱਧ ਧਿਆਨ ਰੱਖਣਾ ਪਊਗਾ ਹੁਣ ਇਹਨਾਂ ਦਾ।
ਉਰਲਾ ਹੋਇਆ ਹੋਇਆ ਉਰਲੇ ਪਾਸੇ। ਜੇ ਤੋਰੀਆਂ ਮਰਦੀਆਂ ਫਿਰ ਦੇਖ।
ਵੱਧ ਤੋਂ ਵੱਧ ਪਾਣੀ ਲਗਾਈਏ, ਬਸ ਇੱਕ ਜ਼ਿਆਦਾ ਛਿੜਕਾਅ ਕਰੀਏ, ਗਰਮੀ ਦੇ ਤੋਂ
ਕਰਨਾ ਨਹੀਂ ਕਰਨਾ ਨਹੀਂ।
ਐਡਾ ਤਾਂ ਤੋੜ ਹੀ ਦਿੰਦੇ ਨੇ।
ਬਚਾਅ ਰੱਖਣਾ ਪੈਣਾ ਗਾ।
ਹਾਂ, ਉਦਾਂ ਹੀ ਲਏ ਤੇ ਜਿਹੜੇ ਏਡੇ ਏਡੇ ਕੀ ਤੇ।
ਅਤੇ ਜਿੱਦਾਂ ਕਿ ਅੱਗੇ ਮੀਂਹ ਪੈਣ ਲੱਗ ਗਏ, ਫੇਰ ਕੋਈ ਡਰ ਨਹੀਂ ਹੈਗਾ, ਫੇਰ ਆਪਾਂ ਗੈਪ ਪਾ ਕੇ ਵੀ ਪਾਣੀ ਲਗਾ ਸਕਦੇ ਹੈਗੇ।
ਅੱਧੂ ਵੀ ਛੋਟੇ ਤੇ।
ਆਹ ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਆਪਣੀਆਂ ਸਾਰੀਆਂ ਬੇਲਾਂ ਦੇਖੋ, ਇਹਨਾਂ ਦੇ ਪੱਤੇ ਦੇਖੋ ਕਿੱਦਾਂ ਮੁਰਝਾ ਚੁੱਕੇ ਨੇਗੇ ਗਰਮੀ ਕਰਕੇ।
ਕੱਲ ਤੇ ਤੋਰੀਆਂ ਦਾ ਕੱਲਾ ਕਰ।
ਜ਼ਿਆਦਾ ਧੁੱਪ ਹੋਣ ਕਰਕੇ ਇਹਨਾਂ ਨੂੰ ਨੁਕਸਾਨ ਤਾਂ ਪਹੁੰਚੇਗਾ, ਪਰ ਹੁਣ ਆਪਾਂ ਇਹਨਾਂ ਨੂੰ ਡੇਲੀ ਪਾਣੀ ਲਗਾਇਆ ਕਰਾਂਗੇ ਅਤੇ ਸਵੇਰੇ ਅਤੇ ਸ਼ਾਮੀ ਇਹਨਾਂ ਦੇ ਪਾਣੀ ਦਾ ਛਿੜਕਾਅ ਕਰਿਆ ਕਰਾਂਗੇ। ਇਸ ਦੇ ਨਾਲ ਇਹਨਾਂ 'ਤੇ ਵਧੀਆ ਅਸਰ ਹੋਏਗਾ, ਨਾ ਹੀ ਇਹਨਾਂ ਦੇ ਪੱਤੇ ਜਲਣਗੇ ਅਤੇ ਵੇਲਾਂ 'ਚ ਵੀ ਕੋਈ ਰੁਕਾਵਟ ਨਹੀਂ ਆਵੇਗੀ ਅਤੇ ਫਲ ਵੀ ਇਹਨਾਂ 'ਤੇ ਹੁਣ ਵਧੀਆ ਲੱਗਿਆ ਹੋਇਆ ਹੈਗਾ, ਪਰ ਗਰਮੀ ਕਰਕੇ ਥੋੜ੍ਹਾ ਜਿਹਾ ਨੁਕਸਾਨ ਜ਼ਰੂਰ ਪਹੁੰਚੇਗਾ।
ਜਿੱਦਾਂ ਕਿ ਆਪਣੀ ਤੋਰੀ ਦੀਆਂ ਵੇਲਾਂ ਆ ਗਈਆਂ, ਛੋਟੇ ਕਰੇਲੇ ਦੀਆਂ, ਵੱਡੇ ਕਰੇਲੇ ਦੀਆਂ, ਝਾੜੀ ਕਰੇਲੇ ਵੀ ਕਹਿ ਦਿੰਦੇ ਹੈਗੇ। ਅਤੇ ਇਹਨਾਂ ਦੇ ਅਸਰ ਜ਼ਿਆਦਾ ਹੁੰਦਾ ਗਰਮੀ ਦਾ, ਕਿਉਂਕਿ ਇਹਨਾਂ ਦੇ ਤਣੇ ਵੀ ਪਤਲੇ ਹੁੰਦੇ ਨੇ ਅਤੇ ਪੱਤੇ ਵੀ ਪਤਲੇ ਹੁੰਦੇ ਨੇ। ਜਿੱਦਾਂ ਕਿ ਆਪਣੇ ਕੱਦੂ ਦੀਆਂ ਵੇਲਾਂ ਹੁੰਦੀਆਂ ਨੇ, ਉਹਨਾਂ ਦੇ ਤਣੇ ਮੋਟੇ ਵੀ ਹੁੰਦੇ ਨੇਗੇ ਅਤੇ ਉਹਨਾਂ ਦੇ ਪੱਤੇ ਵੀ ਮੋਟੇ ਹੁੰਦੇ ਨੇ। ਉਹਨਾਂ 'ਤੇ ਥੋੜ੍ਹਾ ਜਿਹਾ ਘੱਟ ਅਸਰ ਹੁੰਦਾ ਗਰਮੀ ਦਾ, ਕਿਉਂਕਿ ਉਹ ਥੋੜ੍ਹੀ ਮੋਟੀ ਝੇਲ ਝੇਲ ਵੀ ਜਾਂਦੇ ਨੇ ਗਰਮੀ ਦੀ। ਜਿੱਦਾਂ ਕਿ ਪਾਣੀ ਥੋੜ੍ਹਾ ਬਹੁਤਾ ਘੱਟ ਰਹਿ ਜੇ ਤਾਂ ਵੀ ਕੋਈ ਇੰਨਾ ਅਸਰ ਨਹੀਂ ਹੁੰਦਾ ਹੈਗਾ। ਜਿੱਦਾਂ ਆਪਣੀ ਤੋਰੀ ਦੀਆਂ ਵੇਲਾਂ ਹੋ ਗਈਆਂ, ਕਰੇਲਿਆਂ ਦੀਆਂ, ਇਹਨਾਂ 'ਤੇ ਜ਼ਿਆਦਾ ਅਸਰ ਹੁੰਦਾ ਹੈਗਾ, ਕਿਉਂਕਿ ਇਹਨਾਂ ਦੇ ਪੱਤੇ ਜਲ ਜਾਂਦੇ ਨੇਗੇ ਜਲਦੀ ਅਤੇ ਵੇਲਾਂ ਖਰਾਬ ਹੋਣ ਦਾ ਵੀ ਜ਼ਿਆਦਾ ਡਰ ਰਹਿੰਦਾ। ਹੁਣ ਖਾਸ ਕਰਕੇ ਵੱਧ ਤੋਂ ਵੱਧ ਪਾਣੀ ਦਾ ਧਿਆਨ ਰੱਖਣਾ ਪੈਣਾ ਹੈਗਾ, ਵੱਧ ਤੋਂ ਵੱਧ ਪਾਣੀ ਲਗਾਉਣਾ ਪੈਣਾ, ਵੱਧ ਤੋਂ ਵੱਧ ਛਿੜਕਾਅ ਕਰਨਾ ਪੈਣਾ ਗਾ, ਕਿਉਂਕਿ ਟੈਂਪਰੇਚਰ ਅੱਗੇ ਜ਼ਿਆਦਾ ਵਧੇ ਵਧਣ 'ਤੇ ਹੀ ਹੈਗਾ, ਘਟੇਗਾ ਨਹੀਂ। ਗਰਮੀ ਦਾ ਅਸਰ ਬਹੁਤ ਜ਼ਿਆਦਾ ਹੋਏਗਾ, ਉਸ ਦੇ ਨਾਲ ਇਹਨਾਂ ਦਾ ਨੁਕਸਾਨ ਬਹੁਤ ਹੋਊਗਾ ਅਤੇ ਇਸ ਦੇ ਬਚਾਅ ਵਾਸਤੇ ਬਸ ਵੱਧ ਤੋਂ ਵੱਧ ਪਾਣੀ ਰੱਖਣਾ ਪੈਣਾ ਗਾ ਅਤੇ ਇਹਨਾਂ ਦੇ ਬਸ ਵੱਧ ਤੋਂ ਵੱਧ ਛਿੜਕਾਅ ਕਰਨਾ ਪੈਣਾ ਗਾ। ਇਸ ਦੇ ਨਾਲ ਇਹਨਾਂ ਦਾ ਵਧੀਆ ਅਸਰ ਹੋਊਗਾ ਅਤੇ ਵੇਲਾਂ ਨੂੰ ਨੁਕਸਾਨ ਵੀ ਨਹੀਂ ਪਹੁੰਚੇਗਾ ਅਤੇ ਫਲ ਵੀ ਵਧੀਆ ਲੱਗੇਗਾ। ਅਤੇ ਕਈ ਇਸ ਟਾਈਮ ਵੀ ਵੇਲਾਂ ਲਗਾਉਂਦੇ ਨੇਗੇ, ਜਿੱਦਾਂ ਕਿ ਉਹਨਾਂ ਨੂੰ ਇੱਕ ਗਰੋ ਬੈਗ ਛੋਟਿਆਂ ਦੇ ਵਿੱਚ ਲਗਾ ਕੇ ਉਹਨਾਂ ਨੂੰ ਛਾਂ ਵਾਲੀ ਜਗ੍ਹਾ 'ਤੇ ਰੱਖ ਕੇ ਉਸ ਦੇ ਵਿੱਚ ਵੇਲਾਂ ਉਗਾਉਣ ਤਾਂ ਕਿ।